NarayanSinghChaura आपने अटैक क्यों किया?
ਦੇ ਵੱਲੋਂ
NarayanSinghChaura आपने अटैक क्यों किया?
ਦੇ ਵੱਲੋਂ
ਕੋਰਟ ਕੰਪਲੈਕਸ ਨੂੰ ਵੇਖ ਸਕਦੇ ਹੋ।
ਬੀਤੇ ਦਿਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਗੋਲੀ ਚਲਾਈ ਜਾਂਦੀ ਹੈ। ਗੋਲੀ ਜੋ ਹੈ ਨਰਾਇਣ ਸਿੰਘ ਚੌੜੇ ਵੱਲੋਂ ਚਲਾਈ ਜਾਂਦੀ ਹੈ ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ। ਤਾਂ ਅੱਜ ਉਹਨਾਂ ਨੂੰ ਜਿਹੜਾ ਇੱਥੇ ਪੇਸ਼ ਕਰਾਇਆ ਜਾਣਾ ਹੈ। ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਤੋਂ, ਜੋ ਕਚਹਿਰੀ ਦੀ ਜਿਹੜੀ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਨਰਾਇਣ ਸਿੰਘ ਚੌੜਾ, ਜਿਸ ਨੂੰ ਕਿ ਕੁਝ ਹੀ ਸਮੇਂ ਦੇ ਵਿੱਚ ਜੋ ਪੰਜਾਬ ਪੁਲਿਸ ਵੱਲੋਂ ਇੱਥੇ ਪੇਸ਼ ਕੀਤਾ ਜਾਣਾ ਹੈਗਾ। ਹਾਲਾਂਕਿ ਕੱਲ ਦੀ ਗੱਲ ਕਰੀਏ ਤਾਂ ਕੱਲ ਉਸ ਵੱਲੋਂ ਸ਼ਰੇਆਮ ਜਿਹੜਾ ਇੱਕ ਫਾਇਰ ਕੀਤਾ ਗਿਆ ਹੈ ਜੋ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਤੇ। ਤਾਂ ਕਿਹਾ ਵੀ ਗਿਆ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਆਪਣੇ ਗੁਨਾਹ ਕਬੂਲੇ ਗਏ ਨੇ ਤੇ ਉਸ ਤੋਂ ਬਾਅਦ ਉਸ ਦਾ ਸੋਧਾ ਲਗਾਉਣਾ ਚਾਹੁੰਦਾ। ਤਾਂ ਇਹ ਨਰਾਇਣ ਸਿੰਘ ਚੌੜੇ ਵੱਲੋਂ ਜਿਹੜਾ ਆਪਣੀ ਜੋ ਬਿਆਨ ਜਿਹੜੇ ਆ ਮੀਡੀਆ ਦੇ ਨਾਲ ਸਾਂਝੇ ਕੀਤੇ ਗਏ ਸੀ। ਤਾਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਨਰਾਇਣ ਸਿੰਘ ਚੌੜਾ ਜੋ ਇੱਥੇ ਪਹੁੰਚ ਗਏ ਨੇ ਤਾਂ ਪੁਲਿਸ ਦੀ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਜਿਹੜੇ ਇੱਥੇ ਲੈ ਕੇ ਆਇਆ ਜਾ ਰਿਹਾ।
ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲਾ ਅੱਜ ਕੋਰਟ ਦੇ ਵਿੱਚ ਕੀਤਾ ਜਾ ਰਿਹਾ ਪੇਸ਼। ਇਸ ਦਾ LIVE ਤਸਵੀਰਾਂ ਵੇਖਿਓ।
ਸਿੰਘ ਆਈ ਜੀ ਰਾਜਪਾਲ ਮੀਨਾ ਦੇ ਨਾਲ ਇਹਨੇ ਐਕਸੀਡੈਂਟ ਕਰਾਇਆ, ਮੇਰਾ ਭਰਾ ਮਾਰਿਆ, ਮੇਰੀ ਮਾਂ ਮਾਰੀ। 5/8/2008 ਨੂੰ 5/12 ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। ਪੰਜਾਬ ਪੁਲਿਸ ਦੇ ਆਵੇ ਇੱਥੇ, ਮੈਨੂੰ ਐਵੇਂ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ। ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ। ਆਹ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ। ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ। ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ। ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦਿਓ।
ਪਿੱਛੇ ਆਇਓ।
ਅਦਾਲਤਾਂ ਨੂੰ ਲੋਕ ਲਾਓ।
ਨਾ ਤੈਨੂੰ ਲਾਓ ਮਾਤਾ, ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ। ਤੂੰ ਮਾਰ ਬੜਾ ਚੀਕਣ ਡਿਆ ਮਜੀਠੀਆ, ਓ ਮਜੀਠੀਆ, ਮੈਂ ਤੈਨੂੰ ਨਹੀਂ ਛੱਡਣਾ, ਤੈਨੂੰ ਮੈਂ ਨਹੀਂ ਜੀਣ ਦੇਣਾ। ਫਲਸਾ ਜਸੇ ਹੁੰਦਾ ਤੇਰੀ ਇੱਥੇ। ਮਾਰੋ ਗੋਲੀ, ਮਾਰ ਮਾਰੋ। ਹਾਂ, ਮੈਨੂੰ ਨਹੀਂ ਝੂਠ ਬੋਲਿਆ, ਪੱਗਾਂ ਵਾਲੇ ਨੇ ਮੈਨੂੰ ਝੂਠ ਪਾਈ। ਮੇਰਾ ਭਰਾ, ਉਹ ਮੇਰਾ ਭਰਾ ਵੇਰ ਸਿੰਘ ਕਮਾਂਡੋ ਜੇ ਹੀ, ਉਹ 84 ਵੇਲੇ ਮੈਂ ਉਹਨੇ ਪੱਗਾਂ ਧੋਤੀਆਂ ਜੇ, ਮੈਂ ਪੱਗਾਂ ਧੋਤੀਆਂ ਆਪਣੇ ਭਰਾ ਦੀਆਂ। ਮੈਂ ਛੋਟੀ ਸੀ ਆ, ਮੈਨੂੰ ਸਾਰਾ ਕੁਝ ਨਹੀਂ ਤੇ ਚੰਗਾ ਲੱਗਿਆ ਤੁਹਾਡੀ ਅਦਾਲਤ, ਨਾ ਤੁਹਾਡੇ ਕਾਨੂੰਨ ਚੰਗੇ ਲੱਗਦੇ, ਨਾ ਤੁਹਾਡੇ ਕਿਸਾਨ ਚੰਗੇ ਲੱਗਦੇ। ਕੀ ਕਰਾਂ, ਮੈਨੂੰ ਨਹੀਂ ਉਹ ਕਿਸਾਨ ਵੀ ਤੁਹਾਡੇ ਚੰਗੇ ਲੱਗਦੇ, ਮੈਨੂੰ ਨਹੀਂ ਆ ਕੋਈ ਨਹੀਂ ਉਹ ਚੰਗਾ ਲੱਗਦਾ ਹੁਣ, ਨਾ ਕਿਸਾਨ ਚੰਗੇ ਲੱਗਦੇ, ਨਾ ਕੋਈ ਮੰਤਰੀ ਚੰਗਾ ਲੱਗਦਾ। ਆਹ ਤਾਂ ਆਪਣੀ ਦੁਸ਼ਮਣ, ਆਹ ਤਾਂ ਹਰਸਿਮਰਤ ਕੌਰ ਦੁਸ਼ਮਣ, ਮੇਰੀ ਦੁਸ਼ਮਣ ਜੇ। ਹਰਸਿਮਰਤ ਕੌਰ ਨੇ ਮੇਰਾ ਭਰਾ ਖਾਧਾ, ਮੇਰੀ ਮਾਂ ਖਾਧੀ, ਮੇਰੇ ਭਰਾ, ਮੇਰੇ ਪਿਓ ਦਾ ਤੇ ਮੇਰੇ ਫੁੱਫੜ ਦੇ ਐਕਸੀਡੈਂਟ ਫੱਤੇ ਵਾਲੀ ਦੇ ਵਿੱਚ ਕਰਾਏ ਜੇ, ਰਮਦਾਸ ਵਾਲੀ ਸੜਕ, ਬਾਬਾ ਬੁੱਢਾ ਸਾਹਿਬ ਵਾਲੀ।
ਬੇਟੀ, ਤੁਹਾਡਾ ਨਾਮ ਕੀ, ਕਿੱਥੋਂ ਦੇ ਰਹਿਣ ਵਾਲੇ ਬੇਟੀ?
ਮੈਂ ਜੁਝਾਰ ਸਿੰਘ ਐਵੀਨਿਊ ਦੀ ਰਹਿਣ ਵਾਲੀ, ਗਲੀ ਨੰਬਰ 2, ਹਾਊਸ ਨੰਬਰ 52।
ਕੀ ਗੱਲ ਹੋਈ, ਕਿਉਂ ਆਏ ਇੱਥੇ? ਪਹਿਲੇ ਸਾਫ਼ ਕਰਕੇ ਦੱਸੋ।
ਮੈਂ ਆਈ ਨਰਾਇਣ ਸਿੰਘ ਚੌੜੇ ਨੂੰ, ਮੈਂ ਬਸਤੇ 2007 ਚ ਵੰਡੇ ਸੀ, ਜਿਹੜਾ 2000 ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਨਰਾਇਣ ਸਿੰਘ ਚੌੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲਿਆਂਦਾ ਜੀ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਗੱਚਕ ਖਵਾਉਣੀ ਉਹਨਾਂ ਨੂੰ।
ਨਹੀਂ, ਇਹ ਗੋਲੀ ਚਲਾਈ ਤਾਂ ਕਰਕੇ ਇਹ
ਨਹੀਂ, ਉਹਨਾਂ ਨੇ ਧੱਕਾ ਹੁਣ ਲਿਆ ਆ, ਮੈਨੂੰ ਪਤਾ ਆ। ਉਹਨਾਂ ਨੇ ਬਹੁਤ ਉਹਦੀ ਪ੍ਰਾਪਰਟੀ ਕੋਈ ਨਹੀਂ ਰਹਿ ਗਈ, ਉਹਦੀ ਪ੍ਰਾਪਰਟੀ ਨਹੀਂ ਰਹਿ ਗਈ, ਮੇਰੀ ਕੋਈ ਪ੍ਰਾਪਰਟੀ ਨਹੀਂ ਰਹਿ ਗਈ।
ਪਰ ਹਰਮੰਦਰ ਸਾਹਿਬ ਦੇ ਉੱਪਰ ਗੋਲੀ ਚਲਾਈ ਗਈ ਹੈ ਨਰਾਇਣ।
ਮੈਂ ਸਾਡੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਇਹਨੇ ਮਜੀਠੀਏ ਨੇ। ਇਹਦੇ ਬੇੜਾ ਗਰਕ ਜੇ, ਇਹਦੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦੋ ਮੁੰਡੇ ਮੈਂ ਵੇਖੇ, ਇਹਦੇ ਦੋ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।
ਕੀ ਨਾਮ ਕੀ ਤੁਹਾਡਾ? ਤੁਹਾਡਾ ਕੀ ਨਾਮ ਹੈ?
ਮੈਨੂੰ ਕੁਝ ਨਹੀਂ,
ਤੁਸੀਂ ਮਠਿਆਈ ਕਿਸ ਵਾਸਤੇ ਲੈ ਕੇ ਆਏ ਹੋ?
ਮੈਂ ਤੁਹਾਡੇ ਅੱਗੇ ਨਹੀਂ ਕੁਝ ਨਹੀਂ ਬੋਲਣਾ। ਮੈਂ ਨਰਾਇਣ ਸਿੰਘ ਚੌੜੇ ਨੂੰ ਮੈਂ ਪਕੌੜੇ ਲੈ ਕੇ ਆਈ ਹਾਂ ਪਨੀਰ ਦੇ ਬਣਾ ਕੇ। ਮੇਰੀ ਅੱਜ ਕੋਰਟ 'ਚ ਤਰੀਕ ਸੀ, ਮੇਰੇ 10 ਲੱਖ ਚੈੱਕ ਦੀ ਤਰੀਕ ਸੀ, ਪੰਜਵੀਂ ਮੰਜ਼ਿਲ ਤੇ, ਪੰਜਵੀਂ ਮੰਜ਼ਿਲ ਤੇ ਮੇਰੀ ਤਰੀਕ ਸੀ।
ਬਸ ਕਰੋ।
NarayanSinghChaura आपने अटैक क्यों किया बादल पे? NarayanSinghChaura, आपने अटैक क्यों किया सुखबीर सिंह बादल पे?
ਦੇ ਵੱਲੋਂ ਕੋਰਟ ਕੰਪਲੈਕਸ ਦੀਆਂ ਵੇਖ ਸਕਦੇ ਹੋ। सुखबीर सिंह बादल पे अटैक क्यों किया? सुखबीर सिंह बादल पे अटैक क्यों किया? नारायण सिंह चौड़ा।
109 25 54 59, 109 BNS। ਹਾਂਜੀ, ਇਰਾਦਾ ਕਤਲ। ਕੱਲਾ 109 BNS ਤੇ 25 54 59 ਆਰਮਜ਼ ਐਕਟ।
109 ਜਿਹੜੀ BNS ਦੇ ਤਹਿਤ ਆਈ ਆ, ਇਹ ਇਰਾਦਾ?
ਹਾਂਜੀ।
ਸਰ, ਇੱਕ ਵਾਰ ਫੇਰ ਦੱਸ ਦਿਓ, ਸਪਸ਼ਟ ਕਰ ਦਿਓ ਕੀ ਕੀ ਕੁਝ ਰਿਹਾ, ਕੀ ਗੱਲਬਾਤ ਰਹੀ ਹੈ। ਕਿੰਨੇ ਦਿਨ ਦਾ ਰਿਮਾਂਡ?
ਰਿਮਾਂਡ 3 ਦਿਨ ਦਾ ਮਿਲਿਆ, 8 ਤਰੀਕ ਤੱਕ। ਕੰਵਰ ਮੁਬਾਰਕ ਸਿੰਘ ਐਡਵੋਕੇਟ।
कितने दिनों की रिमांड दी गई है?
ਪੁਲਿਸ ਨੇ 7 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਸੀ।
कितने दिन की रिमांड दी गई है?
ਪਿੱਛੇ ਕਰ ਲਓ ਨਾ ਇਹਨੂੰ, ਪਿੱਛੇ ਕਰ ਲਓ।
कितने दिनों की रिमांड मांगी?
ਹਾਂਜੀ।
पुलिस की तरफ से कितने दिनों की रिमांड मांगी गई?
7 ਦਿਨ ਕੀ।
कितने दिनों की दी गई है?
3 ਦਿਨ ਕੀ।
ਤਾਂ ਪੁਲਿਸ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ ਸੀ, ਪਰ ਅਦਾਲਤ ਵੱਲੋਂ
ਨਹੀਂ ਆ ਰਿਹਾ ਫੇਸ ਯਾਰ, ਕੀ ਕਰਦੇ
ਹਾਂਜੀ ਸਰ।
ਪੁਲਿਸ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀ, 3 ਦਿਨ ਦਾ ਮਿਲਿਆ।
ਉਹ ਤਾਂ ਨਹੀਂ, ਐਪਲੀਕੇਸ਼ਨ ਦੀ ਕਾਪੀ ਜਿਹੜੀ ਆ ਪ੍ਰੋਵਾਈਡ ਕਰਦਾ।
ਗੱਲਬਾਤ ਜਿਹੜੀ ਹੈ, ਉਹਨਾਂ ਨੇ FIR ਦਰਜ ਕੀਤੀ ਹੈ ਅੰਡਰ ਸੈਕਸ਼ਨ 109 BNS, but ਉਹਨਾਂ ਨੇ ਜਿਹੜਾ ਵਾ ਸਵੇਰੇ 9:25 ਮਿੰਟ ਦਾ ਅਰੈਸਟ ਕੀਤਾ, ਵਾਇਲੇਸ਼ਨ ਕਰਕੇ ਉਹਨਾਂ ਨੇ 4:15 ਵਜੇ ਪੇਸ਼ ਕੀਤਾ। ਇਲੀਗਲ ਕਸਟਡੀ ਦੇ ਵਿੱਚ ਰੱਖਿਆ approximately more than 8 hours।
ਬੇਟਿਆਂ ਨੇ ਕਿ ਕੁਛ ਜਿਹੜੇ ਪਹਿਲਾਂ ਵੀ
ਐਪਲੀਕੇਸ਼ਨ ਰਿਟਨ ਦਿੱਤੀ ਹੈ, ਜੱਜ ਸਾਹਿਬ ਨੇ ਆਰਡਰ ਕੀਤਾ, ਫਿਰ ਪੇਸ਼ ਕੀਤਾ ਗਿਆ।
ਆਪਣਾ ਜਿਹੜੇ ਹੈਗੇ ਕੁਛ ਬਿਕਰਮ ਮਜੀਠੀਆ ਤੇ
ਇਹ ਤਾਂ ਪੁਲਿਸ ਦੱਸ ਸਕਦੀ ਹੈ, ਅਸੀਂ ਤਾਂ ਵਕੀਲ ਹਾਂ, ਅਸੀਂ ਮਤਲਬ ਇਹ ਦੱਸ ਸਕਦੇ ਹਾਂ।
ਇਹਨਾਂ ਦੇ ਨਾਂ ਤੇ ਸਿਕਿਉਰਿਟੀ ਨੰਬਰ ਉਹਨਾਂ ਨਾਂ ਦੇ ਉੱਤੇ ਮੰਗੀ ਸੀਗੀ।
134 ਨੰਬਰ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ? ਸਿਕਿਉਰਿਟੀ ਬਣਾਇਆ ਬਾਕੀ ਜਿੰਨੇ ਵੀ ਇਹਨਾਂ ਦੇ
ਰਿਮਾਂਡ 3 ਦਿਨ ਦਾ ਮਿਲਿਆ। ਕੰਵਰ ਮੁਬਾਰਕ ਸਿੰਘ।
3 ਦਿਨ ਦਾ ਰਿਮਾਂਡ ਮਿਲਿਆ ਜਾਂ 7 ਦਿਨ ਦਾ?
ਐਡਵੋਕੇਟ ਜਗਦੀਪ ਸਿੰਘ ਰੰਧਾਵਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਨਰਾਇਣ ਸਿੰਘ ਚੌੜੇ ਨੂੰ ਪੇਸ਼ ਕੀਤਾ ਗਿਆ ਜੀ?
ਨਰਾਇਣ ਸਿੰਘ ਚੌੜਾ ਨੂੰ ਪੇਸ਼ ਕੀਤਾ ਗਿਆ, ਉਹਨਾਂ ਦਾ 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਜਿਹਦੇ ਵਿੱਚੋਂ ਸਿਰਫ ਉਹਨਾਂ ਨੂੰ 3 ਦਿਨ ਦਾ ਰਿਮਾਂਡ ਜਿਹੜਾ ਦਿੱਤਾ ਗਿਆ। ਹੁਣ 8 ਤਰੀਕ ਨੂੰ ਦੁਬਾਰਾ ਪੇਸ਼ ਕਰਨ ਵਾਸਤੇ ਜਿਹੜਾ ਅਦਾਲਤ ਵਿੱਚ ਕਿਹਾ ਗਿਆ।
ਪੁਲਿਸ ਉਹਨਾਂ ਦੇ ਘਰ ਵੀ ਗਈ ਹੈ ਜੀ?
ਪੁਲਿਸ ਉਹਨਾਂ ਦੇ ਘਰ ਗਈ ਆ। ਇਹਨਾਂ ਦੇ ਘਰੇ ਜਾ ਕੇ ਇਹਨਾਂ ਨੇ ਜਿਹੜਾ ਹੈਗਾ ਵਾ ਉੱਥੇ ਕੁਝ ਜਵੈਲਰੀ ਤੇ ਜਿਹੜਾ ਰਿਟਨ ਲਿਟਰੇਚਰ, DVRs, CCTV camera ਜਿਹੜੇ ਨੇ, ਉਹ ਇਹਨਾਂ ਦੇ ਬਿਫੋਰ ਅਰਲੀ ਮਾਰਨਿੰਗ ਕੱਲ੍ਹ ਹੀ ਜਿਹੜਾ ਵਾ ਇਹਨਾਂ ਨੇ ਸੀਜ਼ ਕਰ ਲਏ ਸੀਗੇ। ਔਰ ਪਤਾ ਨਹੀਂ ਸੀਜ਼ ਇਲੀਗਲੀ, ਮਤਲਬ ਸੀਜ਼ ਨਹੀਂ ਕੀਤੇ ਸੀਗੇ, ਉਹ ਸਿਰਫ ਉਸ ਤਰ੍ਹਾਂ ਹੀ ਚੁੱਕ ਕੇ ਜਿਹੜੇ ਆ ਟੇਕਨ ਅਪ, ਟੇਕ ਅਵੇ ਕਰ ਲਏ ਸੀਗੇ। ਕੋਈ ਉਹਦਾ ਰਿਟਨ ਰਿਕਾਰਡ ਨਹੀਂ ਲਿਆਂਦਾ। ਉਹਦੀ ਐਪਲੀਕੇਸ਼ਨ ਜਿਹੜੀ ਆ ਉਹਨਾਂ ਦੇ ਬੇਟਿਆਂ ਵੱਲੋਂ ਅੱਜ ਮੂਵ ਕੀਤੀ ਗਈ ਆ ਔਰ ਸਾਡੀ ਐਪਲੀਕੇਸ਼ਨ ਇਹਨਾਂ ਦੀ ਰਿਮਾਂਡ ਤੋਂ ਪਹਿਲਾਂ ਆਈ ਆ।
ਇਹਨਾਂ ਦਾ ਰਿਮਾਂਡ ਜਿਹੜਾ ਹੈਗਾ ਉਹ ਬਾਅਦ ਵਿੱਚ ਉਹਦੀ ਐਪਲੀਕੇਸ਼ਨ ਆਈ ਆ ਔਰ ਸਾਡੀ ਐਪਲੀਕੇਸ਼ਨ ਜਿਹੜੀ ਇਹਨਾਂ ਦੇ ਬੇਟਿਆਂ ਵੱਲੋਂ ਆਈ ਆ, ਉਹ ਪਹਿਲਾਂ ਆਈ ਆ। ਔਰ
7 ਦਿਨ ਦੇ ਰਿਮਾਂਡ ਦੇ ਲਈ ਪੁਲਿਸ ਦੀ ਗਰਾਊਂਡ ਉਹਨਾਂ ਨੇ ਕੀ ਤਿਆਰ ਕੀਤੀ?
ਗਰਾਊਂਡ ਉਹਨਾਂ ਨੇ ਇਹੀ ਤਿਆਰ ਕੀਤੀ ਆ ਕਿ ਇਹਨਾਂ ਨੇ ਜਿਹੜਾ ਹੈਗਾ ਡਿਪਟੀ ਸੀਐਮ ਨੇ, ਉਹ ਫਾਰਮਰ ਡਿਪਟੀ ਸੀਐਮ ਨੇ, ਉਹ ਜਿਹੜੇ ਆਪਣੇ ਬਾਹਰ ਸੀਗੇ, ਉਹਨਾਂ ਨੂੰ ਜਿਹੜਾ ਵਾ ਉਹ ਇੰਟੈਂਸ਼ਨ ਜਿਹੜੀ ਉਹਨੂੰ ਕਿਲ ਕਰਨ ਦੀ ਸੀਗੀ ਤੇ ਇਹਨਾਂ ਨਾਲ ਕੌਣ ਕੌਣ ਹੈਗਾ ਵਾ ਸ਼ਾਮਲ ਤੇ ਇਹਨਾਂ ਦੀ ਮਨਸ਼ਾ ਕੀ ਆ, ਉਹ ਸਾਬਤ ਨਹੀਂ, ਮਤਲਬ ਉਹਦੇ ਬਾਰੇ ਪੁੱਛਗਿੱਛ ਕਰਨੀ ਆ। ਉਹ ਇਹ ਗਰਾਊਂਡ ਬਣਾਈਆਂ ਸੀਗੀਆਂ ਜਿਹੜੀਆਂ ਹੈਗੀਆਂ ਫਰਦਰ।
ਨਰਾਇਣ ਸਿੰਘ ਚੌੜਾ ਤੋਂ ਇਲਾਵਾ ਹੋਰ ਵੀ ਕਿਸੇ ਨੂੰ ਹਿਰਾਸਤ?
ਅਜੇ ਫਿਲਹਾਲ ਤਾਂ ਕੋਈ ਨਹੀਂ ਹੈ ਜੀ, ਫਿਲਹਾਲ ਕੱਲਾ ਨਰਾਇਣ ਸਿੰਘ ਨੇ।
ਸਰ, ਜਿਹੜੀ ਤੁਹਾਡੇ ਵੱਲੋਂ ਇੱਕ ਸੀਸੀਟੀਵੀ ਦੀ ਗੱਲ ਕੀਤੀ ਜਾ ਰਹੀ ਹੈ, ਉਹ ਸੀਸੀਟੀਵੀ ਵਿੱਚ ਕੀ ਦਿਖਾਈ ਦੇ ਰਿਹਾ ਜੀ?
ਨਹੀਂ, ਉਹ ਤਾਂ ਇਹ ਲੈ ਗਏ ਆ ਨਾ ਜੀ, ਉਹ ਪੁਲਿਸ ਨੇ ਜਿਹੜਾ ਹੈਗਾ ਵਾ ਉਹ ਆਪਣੇ ਨਾਲ ਲੈ ਗਏ ਹੈਗੇ ਆ ਔਰ ਇਹ ਕੋਈ ਪ੍ਰੀ ਪਲਾਨਡ ਜਿਹੜਾ ਹੈਗਾ ਕੋਈ ਸਾਜ਼ਿਸ਼ ਲੱਗਦੀ ਜਿਹੜਾ ਜੋ ਐਜ਼ ਪਰ ਉਹਨਾਂ ਦੇ ਜਿਹੜੇ ਬੇਟਿਆਂ ਦੀ ਐਪਲੀਕੇਸ਼ਨ ਮੂਵ ਕੀਤੀ ਗਈ ਆ।
2 ਦਿਨ ਪਹਿਲਾਂ ਜਾ ਕੇ ਕੰਮ ਕੀਤਾ ਗਿਆ ਜੀ ਇਹ ਸਾਰਾ?
ਨਹੀਂ, ਇਹ ਅਰਲੀ ਮਾਰਨਿੰਗ 4 ਤਰੀਕ ਨੂੰ, 4 ਤਰੀਕ ਨੂੰ ਅਰਲੀ ਮਾਰਨਿੰਗ, ਮਤਲਬ ਅਰਲੀ ਮਾਰਨਿੰਗ ਇਨਸੀਡੈਂਟ ਤੋਂ ਪਹਿਲਾਂ, ਇਨਸੀਡੈਂਟ ਤੋਂ ਪਹਿਲਾਂ ਹੀ ਜਿਹੜਾ ਇਹਨਾਂ ਦਾ ਸੀਜ਼ ਕਰ ਲਿਆ ਸੀਗਾ। ਹਾਂਜੀ, ਇਹਨਾਂ ਦੇ ਬੇਟਿਆਂ ਵੱਲੋਂ ਐਪਲੀਕੇਸ਼ਨ ਮੂਵ ਕੀਤੀ ਗਈ ਸੀ।
ਇਨਸੀਡੈਂਟ ਤੋਂ ਪਹਿਲਾਂ ਪੁਲਿਸ ਇਹਨਾਂ ਦੇ ਘਰ?
ਹਾਂ, ਇਨਸੀਡੈਂਟ ਤੋਂ ਪਹਿਲਾਂ।
ਨਰਾਇਣ ਸਿੰਘ ਚੌੜਾ ਕਿੱਦਾਂ ਪਹੁੰਚਦੇ ਨੇ ਜੀ ਅੰਮ੍ਰਿਤਸਰ? ਕੌਣ ਲੈ ਕੇ ਆਂਦਾ ਉਹਨਾਂ ਨੂੰ ਅੰਮ੍ਰਿਤਸਰ?
ਨਹੀਂ, ਇਹਦੇ ਬਾਰੇ ਦੇਖੋ, ਇਟਸ ਉਹਨਾਂ ਨੂੰ ਦੱਸ ਦੱਸ ਸਕਦੇ ਨਾ ਅਸੀਂ, ਵੀ ਆਰ ਲੀਗਲ ਰੈਮੇਡੀ ਜਿਹੜੀ ਹੈਗੀ ਆ ਪਹੁੰਚ, ਅਸੀਂ ਮਤਲਬ ਕਿਸ ਤਰ੍ਹਾਂ ਲਾਇਰ ਥੋੜੀ ਦੱਸ ਸਕਦੇ ਆ। ਹਾਂਜੀ।
ਇਹ ਤੁਸੀਂ ਉਹਨਾਂ ਦੀ ਇੰਟਰਵਿਊ ਕਰਨੀ ਹੈ।
ਵੀਡੀਓ ਵਾਇਰਲ ਹੋ ਰਹੀ, ਉਹ ਕਹਿੰਦੇ ਜੀ ਪੁਲਿਸ ਦੇ ਨਾਲ ਹੱਥ ਮਿਲਾ ਰਹੇ ਨੇ, ਏਦਾਂ ਕਰ ਰਹੇ ਨੇ ਜੀ।
ਇਹਦੇ ਬਾਰੇ
ਇਹਦੇ ਬਾਰੇ ਉਹੀ ਦੱਸ ਸਕਦੇ ਜੀ, ਪੁਲਿਸ ਨੂੰ ਹੱਥ ਮਿਲਾ ਰਹੇ ਆ ਕੀ ਗੱਲ।
ਜੋ
ਜੋ ਇਨਵੈਸਟੀਗੇਸ਼ਨ ਹੈਗਾ ਜੋ ਉਹਦੇ ਬਾਰੇ ਜੋ ਇਨਵੈਸਟੀਗੇਸ਼ਨ ਆਏਗੀ ਉਹ ਆਏਗੀ।
ਹੋਰ ਕੋਈ ਨਹੀਂ ਦੱਸ ਸਕਦਾ।
ਰਿਮਾਂਡ ਵੱਲੋਂ ਦਿੱਤਾ ਗਿਆ, ਤੁਹਾਨੂੰ ਲੱਗਦਾ ਕਿ 3 ਦਿਨ ਦੇ ਰਿਮਾਂਡ ਦੀ ਲੋੜ ਸੀ ਜਿਸ ਤਰੀਕੇ ਦੇ ਨਾਲ?
ਨਹੀਂ, ਇਹਨਾਂ ਰਿਮਾਂਡ ਦੀ ਲੋੜ ਤਾਂ ਨਹੀਂ ਸੀ। ਚਲੋ ਫਿਲਹਾਲ ਕਿਉਂਕਿ ਜਿਹੜੀਆਂ ਕੋਰਟਸ ਹੈਗੀਆਂ ਵਾ ਉਹਨਾਂ ਦੇ ਆਪਣੇ ਜਿਹੜੇ ਹੈਗੇ ਆ ਪੈਰਾਮੀਟਰਸ ਨੇ ਸਾਰੀਆਂ ਜਿਹੜੇ ਹੈਗੇ ਆ। ਹਾਂਜੀ।
Weapon of offence.
Weapon of
ਅੱਜ ਨਰਾਇਣ ਸਿੰਘ ਚੌੜਾ ਨੂੰ ਪੇਸ਼ ਅਦਾਲਤ ਕੀਤਾ ਗਿਆ ਸੀ, ਜੋ ਮਾਨਯੋਗ ਜੱਜ ਸਾਹਿਬ ਨੇ ਇਹਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ ਸਾਨੂੰ। 3 ਦਿਨ ਦਾ ਰਿਮਾਂਡ ਮਿਲਿਆ ਜੀ, ਮੰਗਿਆ ਜੋ ਮਰਜ਼ੀ ਐਪਲੀਕੇਸ਼ਨ ਦਿੱਤੀ ਸੀ ਇਸ ਕੋਰਟ ਦੇ ਵਿੱਚ, ਤੇ ਉਹ ਦੋਨਾਂ ਤਰ੍ਹਾਂ ਦੇ ਆਰਗੂਮੈਂਟ ਸੁਣ ਕੇ ਤੇ ਜੱਜ ਸਾਹਿਬ ਨੇ 3 ਦਿਨ ਦਾ ਰਿਮਾਂਡ ਸੈਂਕਸ਼ਨ ਕੀਤਾ।
ਪੁੱਛਗਿੱਛ ਕੀਤੀ ਜਾਏਗੀ ਜੀ, ਹੁਣ ਰਿਮਾਂਡ ਮਿਲ ਚੁੱਕਾ ਜੀ?
ਬਿਲਕੁਲ ਜੀ, ਪੁੱਛਗਿੱਛ ਕਰਨ ਵਾਸਤੇ ਹੀ ਇਹ ਰਿਮਾਂਡ ਹਾਸਲ ਕੀਤਾ ਹੈ।
ਚਲ ਬਾ ਠੀਕ।
ਹਾਂ ਸਰ, ਅੱਜ ਨਰਾਇਣ ਸਿੰਘ ਚੌੜਾ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ?
ਜੱਜ ਸਾਹਿਬ ਨੇ ਉਹਨਾਂ 3 ਦਿਨ ਦਾ ਰਿਮਾਂਡ ਦਿੱਤਾ ਜੀ, 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ।
ਕਿੰਨੇ ਦਿਨ ਦਾ ਮੰਗਿਆ ਗਿਆ ਤੁਹਾਡੇ ਵੱਲੋਂ?
ਸਾਡੇ ਵੱਲੋਂ ਰਿਮਾਂਡ ਜ਼ਿਆਦਾ ਮੰਗਿਆ ਸੀ, ਜੱਜ ਸਾਹਿਬ ਨੇ ਆਰਗੂਮੈਂਟ ਸੁਣ ਕੇ 3 ਦਿਨ ਦਾ ਰਿਮਾਂਡ ਸਾਨੂੰ ਦਿੱਤਾ ਹੈ।
ਸਰ, ਇਹ ਵੀ ਕਿਹਾ ਕਿ
ਕਿਹਾ ਗਿਆ ਕਿ 24 ਘੰਟੇ ਤੋਂ ਬਾਅਦ ਦਾ ਜਿਹੜਾ
ਠੀਕ ਹੈ ਜੀ, ਹਾਂਜੀ, 3 ਦਿਨ ਬਾਅਦ ਪੇਸ਼ ਕੀਤਾ ਜਾਊਗਾ ਜੀ ਉਹਨੂੰ।
ਸਰ, ਉਹਨਾਂ ਨੇ ਕਿਹਾ ਕਿ 24 ਘੰਟੇ ਤੋਂ ਪਹਿਲਾਂ ਪਹਿਲਾਂ ਪੇਸ਼ ਕਰਾਉਣਾ ਸੀਗਾ।
जी, NarayanSinghChaura जी को आज
ਪੇਸ਼ ਕਰਾਉਣਾ ਸੀਗਾ 24 ਘੰਟੇ ਤੋਂ ਬਾਅਦ ਪੇਸ਼ ਕਰਾਇਆ ਸੀ, ਐਪਲੀਕੇਸ਼ਨ ਮੂਵ ਕਰਾਈ ਹੈ।
ਦੇਖੋ, ਜੋ ਵੀ ਇਨਵੈਸਟੀਗੇਸ਼ਨ ਸੰਬੰਧੀ ਜੋ ਵੀ ਡਿਟੇਲਸ ਨੇ ਤੁਹਾਨੂੰ ਆਲਰੇਡੀ ਸੀਨੀਅਰ ਅਫਸਰ ਵੱਲੋਂ ਦੇ ਦਿੱਤੀਆਂ ਗਈਆਂ ਨੇ। ਜੇ ਫਰਦਰ ਜੋ ਵੀ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਸੀਨੀਅਰ ਅਫਸਰ ਵੱਲੋਂ ਦਿੱਤੀ ਜਾਊਗੀ। ਅੱਜ ਮੈਂ ਪੇਸ਼ ਅਦਾਲਤ ਕਰਵਾਉਣ ਆਇਆ ਸੀ ਨਾਲ ਉਹਨਾਂ ਨੂੰ ਤੇ ਜੱਜ ਸਾਹਿਬ ਨੇ ਸਾਨੂੰ 3 ਦਿਨ ਦਾ ਰਿਮਾਂਡ ਦਿੱਤਾ ਹੈ। That's all.
Sir, FIR number ਕੀ ਹੈ ਜੀ?
ਚੌੜੇ ਨੂੰ ਪੇਸ਼ ਕੀਤਾ ਗਿਆ ਸੀ ਕੋਰਟ ਦੇ ਵਿੱਚ, ਜੋ ਜੱਜ ਸਾਹਿਬ ਨੇ ਉਹਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। 3 ਦਿਨ ਬਾਅਦ ਦੁਬਾਰਾ ਪੇਸ਼ ਕੀਤਾ ਜਾਊਗਾ।
That's all. 3 ਦਿਨ ਦਾ ਰਿਮਾਂਡ ਅਸੀਂ ਹਾਸਲ ਕਰ ਲਿਆ ਜੀ ਉਹਦਾ।
NarayanSinghChaura, आपने अटैक क्यों किया?
ਬੀਤੇ ਦਿਨੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਇੱਕ ਗੋਲੀ ਚਲਾਈ ਜਾਂਦੀ ਹੈ। ਗੋਲੀ ਜੋ ਹੈ ਨਰਾਇਣ ਸਿੰਘ ਚੌੜੇ ਵੱਲੋਂ ਚਲਾਈ ਜਾਂਦੀ ਹੈ ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ। ਤਾਂ ਅੱਜ ਉਹਨਾਂ ਨੂੰ ਜਿਹੜਾ ਇੱਥੇ ਪੇਸ਼ ਕਰਾਇਆ ਜਾਣਾ ਹੈ। ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਤੋਂ, ਜੋ ਕਚਹਿਰੀ ਦੀ ਜਿਹੜੀ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਨਰਾਇਣ ਸਿੰਘ ਚੌੜਾ, ਜਿਸ ਨੂੰ ਕਿ ਕੁਝ ਹੀ ਸਮੇਂ ਦੇ ਵਿੱਚ ਜੋ ਪੰਜਾਬ ਪੁਲਿਸ ਵੱਲੋਂ ਇੱਥੇ ਪੇਸ਼ ਕੀਤਾ ਜਾਣਾ ਹੈਗਾ। ਹਾਲਾਂਕਿ ਕੱਲ ਦੀ ਗੱਲ ਕਰੀਏ ਤਾਂ ਕੱਲ ਉਸ ਵੱਲੋਂ ਸ਼ਰੇਆਮ ਜਿਹੜਾ ਇੱਕ ਫਾਇਰ ਕੀਤਾ ਗਿਆ ਹੈ ਜੋ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਤੇ। ਤਾਂ ਕਿਹਾ ਵੀ ਗਿਆ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਆਪਣੇ ਗੁਨਾਹ ਕਬੂਲੇ ਗਏ ਨੇ ਤੇ ਉਸ ਤੋਂ ਬਾਅਦ ਉਸ ਦਾ ਸੋਧਾ ਲਗਾਉਣਾ ਚਾਹੁੰਦਾ। ਤਾਂ ਇਹ ਨਰਾਇਣ ਸਿੰਘ ਚੌੜੇ ਵੱਲੋਂ ਜਿਹੜਾ ਆਪਣੀ ਜੋ ਬਿਆਨ ਜਿਹੜੇ ਆ ਮੀਡੀਆ ਦੇ ਨਾਲ ਸਾਂਝੇ ਕੀਤੇ ਗਏ ਸੀ। ਤਾਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਨਰਾਇਣ ਸਿੰਘ ਚੌੜਾ ਜੋ ਇੱਥੇ ਪਹੁੰਚ ਗਏ ਨੇ ਤਾਂ ਪੁਲਿਸ ਦੀ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਜਿਹੜੇ ਇੱਥੇ ਲੈ ਕੇ ਆਇਆ ਜਾ ਰਿਹਾ।
LIVE ਤਸਵੀਰਾਂ ਵੇਖ ਰਹੇ ਹੋ, ਭਾਰੀ ਫੌਜ ਦੇਖ ਸਕਦੇ ਹੋ। ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲਾ ਨੂੰ ਅੱਜ ਕੋਰਟ ਦੇ ਵਿੱਚ ਕੀਤਾ ਜਾ ਰਿਹਾ ਪੇਸ਼। ਇਸ ਦਾ LIVE ਤਸਵੀਰਾਂ ਵੇਖਿਓ।
ਤੇਲ ਸਿੰਘ ਆਈ ਜੀ ਰਾਜਪਾਲ ਮੀਨਾ ਦੇ ਨਾਲ ਇਹਨੇ ਐਕਸੀਡੈਂਟ ਕਰਾਇਆ, ਮੇਰਾ ਭਰਾ ਮਾਰਿਆ, ਮੇਰੀ ਮਾਂ ਮਾਰੀ। 5/8/2008 ਨੂੰ 5/12 ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। ਪੰਜਾਬ ਪੁਲਿਸ ਦੇ ਆਵੇ ਇੱਥੇ, ਮੈਨੂੰ ਐਵੇਂ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ। ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ। ਆਹ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ।
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ। ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ। ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ, ਅਦਾਲਤਾਂ ਨੂੰ ਲੋਕ ਲਾ, ਲੋਕ ਲਾ ਦੋ, ਅਦਾਲਤਾਂ ਨੂੰ ਲੋਕ ਲਾ ਦੋ। ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ। ਤੂੰ ਮਾਰ ਬੜਾ ਚੀਕਣ ਡਿਆ ਮਜੀਠੀਆ, ਓ ਮਜੀਠੀਆ, ਮੈਂ ਤੈਨੂੰ ਨਹੀਂ ਛੱਡਣਾ, ਤੈਨੂੰ ਮੈਂ ਨਹੀਂ ਜੀਂਦਾ ਫਲਸਾ ਜੈਸੇ ਟਾਈਮ ਤੇ ਤੇਰੀ ਇੱਥੇ। ਮਾਰੋ ਗੋਲੀ, ਮਾਰ ਮਾਰੋ। ਹਾਂ, ਮੈਨੂੰ ਨਹੀਂ ਝੂਠ ਬੋਲਿਆ, ਪੱਗਾਂ ਵਾਲੇ ਨੇ ਮੈਨੂੰ ਝੂਠ ਹੋਈ। ਮੇਰਾ ਭਰਾ, ਉਹ ਮੇਰਾ ਭਰਾ ਰਵੇਲ ਸਿੰਘ ਕਮਾਂਡੋ ਜੇ ਹੀ, ਉਹ 84 ਵੇਲੇ ਮੈਂ ਉਹਦੇ ਪੱਗਾਂ ਧੋਤੀਆਂ ਜੇ, ਮੈਂ ਪੱਗਾਂ ਧੋਤੀਆਂ ਆਪਣੇ ਭਰਾ ਦੀਆਂ। ਮੈਂ ਛੋਟੀ ਸੀ ਆ। ਮੈਨੂੰ ਸਾਰਾ ਕੁਝ ਨਹੀਂ ਤੇ ਚੰਗਾ ਲੱਗਦਾ ਤੁਹਾਡੀ ਅਦਾਲਤ, ਨਾ ਤੁਹਾਡੇ ਕਾਨੂੰਨ ਚੰਗੇ ਲੱਗਦੇ, ਨਾ ਤੁਹਾਡੇ ਕਿਸਾਨ ਚੰਗੇ ਲੱਗਦੇ। ਕੀ ਕਰਾਂ, ਮੈਨੂੰ ਨਹੀਂ ਉਹ ਕਿਸਾਨ ਵੀ ਤੁਹਾਡੇ ਚੰਗੇ ਲੱਗਦੇ, ਮੈਨੂੰ ਨਹੀਂ ਆ ਕੋਈ ਨਹੀਂ ਉਹ ਚੰਗਾ ਲੱਗਦਾ ਹੁਣ, ਨਾ ਕਿਸਾਨ ਚੰਗੇ ਲੱਗਦੇ, ਨਾ ਕੋਈ ਮਰਦ ਨਹੀਂ ਚੰਗਾ ਲੱਗਦਾ। ਆਹ ਤਾਂ ਆਪਣੀ ਦੁਸ਼ਮਣ, ਆਹ ਤਾਂ ਹਰਸਿਮਰਤ ਕੌਰ ਦੁਸ਼ਮਣ, ਮੇਰੀ ਦੁਸ਼ਮਣ ਜੇ। ਹਰਸਿਮਰਤ ਕੌਰ ਨੇ ਮੇਰਾ ਭਰਾ ਖਾਧਾ, ਮੇਰੀ ਮਾਂ ਖਾਧੀ, ਮੇਰੇ ਭਰਾ, ਮੇਰੇ ਪਿਓ ਦਾ ਤੇ ਮੇਰੇ ਫੁੱਫੜ ਦੇ ਐਕਸੀਡੈਂਟ ਫੱਤੇ ਵਾਲੀ ਦੇ ਵਿੱਚ ਕਰਾਏ ਜੇ, ਰਮਦਾਸ ਵਾਲੀ ਸੜਕ, ਬਾਬਾ ਬੁੱਢਾ ਸਾਹਿਬ ਵਾਲੀ।
ਬੇਟੂ, ਤੁਹਾਡਾ ਨਾਮ ਕੀ? ਕਿੱਥੋਂ ਦੇ ਰਹਿਣ ਵਾਲੇ ਬੇਟੀ? ਨਾਮ
ਮੈਂ ਜੁਝਾਰ ਸਿੰਘ ਐਵੀਨਿਊ ਦੀ ਰਹਿਣ ਵਾਲੀ, ਗਲੀ ਨੰਬਰ 2, ਹਾਊਸ ਨੰਬਰ 52।
ਹਲੇ ਤਾਂ ਕੀ ਗੱਲ ਹੋਈ, ਕਿਉਂ ਆਏ ਇੱਥੇ? ਪਹਿਲੇ ਸਾਫ਼ ਕਰਕੇ ਦੱਸੋ।
ਮੈਂ ਆਈ ਨਰਾਇਣ ਸਿੰਘ ਚੌੜੇ ਨੂੰ, ਮੈਂ ਬਸਤੇ 2007 ਚ ਵੰਡੇ ਸੀ, ਜਿਹੜਾ 2000 ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਨਰਾਇਣ ਸਿੰਘ ਜੋੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲੈਂਦਾ ਜੀ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਗੱਚਕ ਖਵਾਉਣੀ ਉਹਨਾਂ ਨੂੰ।
ਨਹੀਂ, ਇਹ ਗੋਲੀ ਚਲਾਈ ਤਾਂ ਕਰਕੇ ਇਹ
ਨਹੀਂ, ਉਹਨਾਂ ਨੇ ਧੱਕਾ ਹੁਣ ਲਿਆ ਆ, ਮੈਨੂੰ ਪਤਾ ਆ। ਉਹਨਾਂ ਦਾ ਬਹੁਤ ਉਹਦੀ ਪ੍ਰਾਪਰਟੀ ਹੈ, ਕੋਈ ਨਹੀਂ ਰਹਿ ਗਈ, ਉਹਦੀ ਪ੍ਰਾਪਰਟੀ ਨਹੀਂ ਰਹਿ ਗਈ, ਮੇਰੀ ਕੋਈ ਪ੍ਰਾਪਰਟੀ ਨਹੀਂ ਰਹਿ ਗਈ।
ਪਰ ਹਰਮੰਦਰ ਸਾਹਿਬ ਉੱਪਰ ਗੋਲੀ ਚਲਾਈ ਗਈ ਹੈ।
ਮੈਂ ਸਾਡੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਇਹਨੇ ਮਜੀਠੀਏ ਨੇ, ਇਹਨੇ ਬੇੜਾ ਗਰਕ ਜੇ, ਇਹਦੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦੋ ਮੁੰਡੇ ਮੈਂ ਵੇਖੇ, ਇਹਦੇ ਦੋ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।
ਕੀ ਨਾਮ ਕੀ ਤੁਹਾਡਾ? ਤੁਹਾਡਾ ਕੀ ਨਾਮ ਆ?
ਮੈਨੂੰ ਕੁਝ ਨਹੀਂ,
ਤੁਸੀਂ ਮਠਿਆਈ ਕਿਸ ਵਕਤ ਲੈ ਕੇ ਆਏ ਹੋ?
ਮੈਂ ਤੁਹਾਡੇ ਅੱਗੇ ਨਹੀਂ ਕੁਝ ਨਹੀਂ ਬੋਲਣਾ। ਮੈਂ ਨਰਾਇਣ ਸਿੰਘ ਚੌੜੇ ਨੂੰ ਮੈਂ ਪਕੌੜੇ ਲੈ ਕੇ ਆਈ ਹਾਂ ਪਨੀਰ ਦੇ ਬਣਾ ਕੇ। ਮੇਰੀ ਅੱਜ ਕੋਰਟ 'ਚ ਤਰੀਕ ਸੀ, ਮੇਰੇ 10 ਲੱਖ ਚੈੱਕ ਦੀ ਤਰੀਕ ਸੀ, ਪੰਜਵੀਂ ਮੰਜ਼ਿਲ ਤੇ, ਪੰਜਵੀਂ ਮੰਜ਼ਿਲ ਤੇ ਮੇਰੀ ਤਰੀਕ ਸੀ।
ਮੈਡਮ, ਕਿਉਂ
ਵੱਲੋਂ ਜੋ ਹੈ ਇੱਥੇ ਸਵਾਲ ਨੂੰ ਲੈ ਕੇ ਬਾਹਰ ਆ ਚੁੱਕੀ ਹੈ। ਪੁਲਿਸ ਦੇ ਅਧਿਕਾਰੀਆਂ ਤੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ
NarayanSinghChaura।
NarayanSinghChaura, आपने अटैक क्यों किया SukhbirSinghBadal पे?
ਕੋਰਟ ਕੰਪਲੈਕਸ ਨੂੰ ਵੇਖ ਸਕਦੇ ਹੋ।
सुखबीर सिंह बादल पे अटैक क्यों किया? सुखबीर सिंह बादल पे अटैक क्यों किया? NarayanSinghChaura।
109 25 54 59 109 BNS। ਹਾਂਜੀ, ਇਰਾਦਾ ਕਤਲ ਦੀ। ਕੱਲਾ 109 BNS ਤੇ 25 54 59।